ਦੋਸਤੋ, ਕੀ ਕਸੂਰ ਆ ਆਹ ਧੀ ਦਾ, ਜਿਹਦਾ 7 ਦਿਨਾਂ ਦੇ ਅੰਦਰ ਅੰਦਰ ਸਭ ਕੁਝ ਉੱਜੜ ਗਿਆ, ਪਰ ਫਿਰ ਵੀ ਕੁਝ ਸਿਰਫਿਰੇ ਲੋਕ ਇਸ ਧੀ ਨੂੰ ਗਾਲਾਂ ਕੱਢ ਰਹੇ ਨੇ, ਮੰਦਾ ਬੋਲ ਰਹੇ ਨੇ, ਟਰੋਲ ਕਰ ਰਹੇ ਨੇ। ਤੁਹਾਨੂੰ ਯਾਦ ਹੀ ਹੈ ਨਾ ਕਿ ਪਿਛਲੇ ਦਿਨੀਂ ਜਦੋਂ ਪਹਿਲਗਾਮ ਦੇ ਅੰਦਰ ਅੱਤਵਾਦੀ ਹਮਲਾ ਹੋਇਆ, ਨੇਵੀ ਚੀਫ ਵਿਨੇ ਨਰਵਾਲ ਤੇ ਉਹਦੀ ਪਤਨੀ ਹਿਮਾਂਸ਼ੀ ਦੋਨੇ ਪਹਿਲਗਾਮ ਦੇ ਅੰਦਰ ਘੁੰਮਣ ਗਏ ਸੀ, ਤਾਂ ਅੱਤਵਾਦੀਆਂ ਨੇ ਵਿਨੇ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਸੀ। ਤੇ ਜਿਹੜੀ ਹਿਮਾਂਸ਼ੀ ਸੀ, ਆਪਣੇ ਪਤੀ ਦੀ ਲਾਸ਼ ਕੋਲ ਬੈਠੀ, ਚੂੜਾ ਪਾ ਕੇ ਬੈਠੀ ਉਹ ਧੀ ਰੋ ਰਹੀ ਸੀ, ਤਾਂ ਪੂਰਾ ਦੇਸ਼ ਉਹ ਤਸਵੀਰ ਦੇਖ ਕੇ ਭਾਵੁਕ ਹੋ ਉੱਠਿਆ ਸੀ ਕਿ ਕਿੱਡਾ ਵੱਡਾ ਕਹਿਰ ਇਸ ਧੀ ਦੇ ਨਾਲ ਹੋਇਆ। ਤੇ ਹੁਣ ਉਸ ਧੀ ਨੂੰ ਕੁਝ ਸਿਰਫਿਰਿਆਂ ਵੱਲੋਂ ਗਾਲਾਂ ਕੱਢੀਆਂ ਜਾ ਰਹੀਆਂ ਨੇ। ਕਾਰਨ ਪਤਾ ਕੀ ਆ? ਅਸਲੋਂ ਹੀ ਜੈਨੂਅਨ ਗੱਲ ਜਿਹੜੀ ਇੱਕ ਚੰਗੇ ਇਨਸਾਨ ਨੂੰ, ਪੜ੍ਹੇ ਲਿਖੇ ਇਨਸਾਨ ਨੂੰ ਬੋਲਣੀ ਚਾਹੀਦੀ ਸੀ, ਉਹੀ ਗੱਲ ਹਿਮਾਂਸ਼ੀ ਨੇ ਕਹੀ। ਪਿਛਲੇ ਦਿਨੀਂ ਜਿਹੜੇ ਨੇਵੀ ਚੀਫ ਵਿਨੇ, ਇਹ ਕੁੜੀ ਦੇ ਪਤੀ, ਉਹਨਾਂ ਦਾ ਜਨਮ ਦਿਨ ਸੀ, ਤਾਂ ਉਹਨਾਂ ਦੇ ਜਨਮ ਦਿਨ ਤੇ ਕਰਨਾਲ ਦੇ ਅੰਦਰ ਖੂਨਦਾਨ ਕੈਂਪ ਲਾਇਆ ਗਿਆ ਤੇ ਵਿਨੇ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਉੱਥੇ ਵਿਨੇ ਦਾ ਪਰਿਵਾਰ, ਮਾਪੇ ਪਹੁੰਚੇ ਤੇ ਨਾਲ ਹਿਮਾਂਸ਼ੀ ਵੀ ਪਹੁੰਚੀ। ਤਾਂ ਮੀਡੀਆ ਨੇ ਇਹਨਾਂ ਤੋਂ ਸਵਾਲ ਕਰਨੇ ਸ਼ੁਰੂ ਕਰ ਦਿੱਤੇ, ਤਾਂ ਹਿਮਾਂਸ਼ੀ ਨੇ ਮਸਾਂ 20 ਸੈਕਿੰਡ ਵਿੱਚ ਆਪਣੀ ਗੱਲ ਕੀਤੀ। ਤਾਂ ਹਿਮਾਂਸ਼ੀ ਦਾ ਉੱਥੇ ਕਹਿਣਾ ਸੀ, ਕਹਿੰਦੀ ਕਿ ਜਿਹੜੀ ਦੇਸ਼ ਦੇ ਅੰਦਰ ਕਸ਼ਮੀਰੀਆਂ ਖਿਲਾਫ ਤੇ ਮੁਸਲਮਾਨਾਂ ਖਿਲਾਫ ਨਫ਼ਰਤ, ਉਹ ਸਾਨੂੰ ਨਹੀਂ ਚਾਹੀਦੀ, ਸਾਨੂੰ ਸ਼ਾਂਤੀ ਚਾਹੀਦੀ ਹੈ ਇਸ ਦੇਸ਼ ਵਿੱਚ, ਤੇ ਮੇਰੇ ਪਤੀ ਵਾਸਤੇ ਇਨਸਾਫ ਚਾਹੀਦਾ, ਤੇ ਜਿਹੜੇ ਅੱਤਵਾਦੀ ਨੇ, ਜਿਨ੍ਹਾਂ ਅੱਤਵਾਦੀਆਂ ਨੇ ਮੇਰੇ ਪਤੀ ਨੂੰ ਮਾਰਿਆ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਬਹੁਤ ਹੀ ਜੈਨੂਅਨ ਗੱਲ ਜਿਹੜੀ ਕੋਈ ਪੜ੍ਹਿਆ ਲਿਖਿਆ ਇਨਸਾਨ ਕਰ ਸਕਦਾ ਏ, ਜਿਹੜੇ ਪੜ੍ਹੇ ਲਿਖੇ ਇਨਸਾਨ ਤੋਂ ਉਮੀਦ ਕੀਤੀ ਜਾਂਦੀ ਆ, ਬਿਨਾਂ ਕਿਸੇ ਨਫ਼ਰਤ ਤੋਂ, ਭੇਦਭਾਵ ਤੋਂ, ਉਹੀ ਹਿਮਾਂਸ਼ੀ ਨੇ ਕੀਤੀ। ਤਾਂ ਉਹ ਇਸੇ ਗੱਲ ਤੋਂ ਕੁਝ ਸਿਰਫਿਰੇ ਲੋਕਾਂ ਨੇ ਹਿਮਾਂਸ਼ੀ ਨੂੰ ਟਰੋਲ ਕਰਨਾ ਸ਼ੁਰੂ ਕਰ ਦਿੱਤਾ ਕਿ ਇਹ ਫਲਾਨਾ ਕੁਛ ਹੈ ਜੀ, ਢਿਉਂਕਾ ਕੁਛ ਹੈ। ਇੰਨੀਆਂ ਮਤਲਬ ਇਹੋ ਇਹੋ ਜਿਹੀਆਂ ਭੱਦੀਆਂ ਗੱਲਾਂ ਹਿਮਾਂਸ਼ੀ ਬਾਰੇ ਲਿਖੀਆਂ ਜਾ ਰਹੀਆਂ ਕਿ ਜਿਹੜੀਆਂ ਬੋਲਣ ਨੂੰ ਵੀ ਮਨ ਨਹੀਂ ਕਰਦਾ ਕਿ ਉਸ ਕੁੜੀ ਦੀ, ਉਸ ਧੀ ਦੀ ਹਾਲਤ ਕੀ ਆ, ਜਿਹਦਾ 7 ਦਿਨਾਂ ਦੇ ਅੰਦਰ ਅੰਦਰ ਸਭ ਕੁਝ ਉੱਜੜ ਗਿਆ। ਪਰ ਫਿਰ ਵੀ ਕੁਝ ਸਿਰਫਿਰੇ ਲੋਕ ਜਿਹੜੇ ਸਿਰਫ ਦਿਮਾਗਾਂ ਵਿੱਚ ਜਿਨ੍ਹਾਂ ਨੇ ਧਾਰਮਿਕ ਤੌਰ ਤੇ, ਜਾਤਾਂ ਪਾਤਾਂ ਦੇ ਤੌਰ ਤੇ, ਜਿਨ੍ਹਾਂ ਨੇ ਆਪਦੇ ਮਨ ਦੇ ਅੰਦਰ ਨਫ਼ਰਤੀ ਜ਼ਹਿਰ ਹੀ ਭਰਿਆ ਹੋਇਆ, ਉਹ ਆਪਣਾ ਜ਼ਹਿਰ ਹਿਮਾਂਸ਼ੀ ਦੇ ਖਿਲਾਫ ਉਗਲਣ ਲੱਗ ਗਏ। ਜਿਹੜੀ ਧੀ ਨੂੰ ਹਮਦਰਦੀ ਦੀ ਜ਼ਰੂਰਤ ਸੀ, ਤਾਂ ਉਹਨੂੰ ਉਹਨਾਂ ਨੇ ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਦੱਸੋ, ਹਿਮਾਂਸ਼ੀ ਦਾ ਕੀ ਕਸੂਰ ਆ? ਜੇਕਰ ਕਿਸੇ ਇਨਸਾਨ ਨੇ ਇਹ ਦੇਖੋ, ਜਿੰਨੇ ਵੀ ਲੋਕ ਪਹਿਲਗਾਮ ਦੇ ਵਿੱਚ ਉਸ ਦਿਨ ਮੌਜੂਦ ਸੀ, ਜਿਨ੍ਹਾਂ ਨੇ ਵੀ ਕਸ਼ਮੀਰੀਆਂ ਨੇ ਜਿਨ੍ਹਾਂ ਜਿਨ੍ਹਾਂ ਲੋਕਾਂ ਦੀ ਮਦਦ ਕੀਤੀ, ਜਿੰਨੇ ਵੀ ਟੂਰਿਸਟ ਉੱਥੇ ਸੀ, ਉਹਨਾਂ ਸਭ ਨੇ ਹੀ ਇੱਕੋ ਗੱਲ ਕਹੀ ਕਿ ਜਿਹੜੇ ਕਸ਼ਮੀਰੀ ਲੋਕ ਆ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ, ਉਹਨਾਂ ਨੇ ਸਾਡੀਆਂ ਜਾਨਾਂ ਬਚਾਈਆਂ, ਉਹਨਾਂ ਨੇ ਵੱਖ-ਵੱਖ ਤਰੀਕੇ ਦੀਆਂ ਵੱਖ-ਵੱਖ, ਜਿਵੇਂ ਇੱਕ ਮੁੰਡਾ ਵੀ ਕਸ਼ਮੀਰ ਦਾ ਉੱਥੇ ਮਾਰਿਆ ਗਿਆ, ਦੂਜੇ ਲੋਕਾਂ ਨੂੰ ਬਚਾਉਂਦਾ ਬਚਾਉਂਦਾ। ਤਾਂ ਜੋ ਸੱਚਾਈ ਸੀ ਉਹਨਾਂ ਲੋਕਾਂ ਨੇ ਉਹੀ ਪੇਸ਼ ਕੀਤੀ। ਤਾਂ ਹੁਣ ਹਿਮਾਂਸ਼ੀ, ਉਹਦੀ ਵੀ ਜ਼ਮੀਰ ਆ, ਉਹ ਵੀ ਐਵੇਂ ਕਿਸੇ ਖਿਲਾਫ ਨਫ਼ਰਤ ਕਿਉਂ ਉਗਲੂਗੀ? ਜੋ ਸੱਚ ਸੀ ਉਹਨੇ ਉਹ ਬੋਲ ਦਿੱਤਾ। ਤਾਂ ਉਹਨੇ ਕਿਹੜਾ ਇਹ ਕਿਹਾ ਕਿ ਜਿਹੜੇ ਅੱਤਵਾਦੀ ਆ ਉਹਨਾਂ ਨੂੰ ਸਜ਼ਾ ਨਾ ਦਿੱਤੀ ਜਾਵੇ, ਜਿਨ੍ਹਾਂ ਨੇ ਮੇਰੇ ਪਤੀ ਨੂੰ ਮਾਰਿਆ ਵੀ ਉਹਨਾਂ ਨੂੰ ਵੀ ਸਜ਼ਾ ਨਾ ਦਿੱਤੀ ਜਾਵੇ। ਉਹਨੇ ਤਾਂ ਇਹ ਮੰਗ ਕੀਤੀ ਹੈ ਨਾ ਕਿ ਜਿਨ੍ਹਾਂ ਲੋਕਾਂ ਨੇ ਮੇਰੇ ਪਤੀ ਨਾਲ ਗਲਤ ਕੀਤਾ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ, ਪਰ ਜਿਹੜੇ ਲੋਕ ਦੋਸ਼ੀ ਨਹੀਂ ਹੈਗੇ ਉਹਨਾਂ ਖਿਲਾਫ ਕਾਹਤੋਂ ਐਵੇਂ ਨਫ਼ਰਤ ਫੈਲਾਈ ਜਾਵੇ? ਤਾਂ ਇਸ ਕਰਕੇ ਉਹਨੇ ਇਹ ਕਹਿਤਾ ਕਿ ਦੇਸ਼ ਵਿੱਚ ਸ਼ਾਂਤੀ ਬਣੀ ਰਹਿਣੀ ਚਾਹੀਦੀ ਆ। ਤੇ ਇਹੀ ਗੱਲ ਜਿਹੜੀ ਸੱਚੀ ਗੱਲ ਹਿਮਾਂਸ਼ੀ ਨੇ ਬੋਲੀ ਆ, ਉਹ ਕਈ ਜਿਹੜੇ ਨਫ਼ਰਤ ਫੈਲਾਉਣ ਵਾਲੇ ਲੋਕ ਨੇ ਉਹਨਾਂ ਨੂੰ ਹਜਮ ਨਹੀਂ ਆਈ, ਤਾਂ ਉਹਨਾਂ ਨੇ ਹਿਮਾਂਸ਼ੀ ਨੂੰ ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਫਿਰ ਜਿਹੜੇ ਅੱਤਵਾਦੀ ਸੀ ਉਹੀ ਜ਼ਹਿਰ, ਉਹੀ ਨਫ਼ਰਤਾਂ ਉਹ ਫੈਲਾਉਣਾ ਚਾਹੁੰਦੇ ਸੀ, ਧਰਮਾਂ ਦੇ ਨਾਂ ਤੇ ਇਸ ਦੇਸ਼ ਵਿੱਚ ਪਾੜੇ ਪਾਉਣਾ ਚਾਹੁੰਦੇ ਸੀ। ਤਾਂ ਫਿਰ ਜਿਹੜੇ ਇਹ ਲੋਕ ਨੇ ਇਸ ਟਾਈਮ ਹਿਮਾਂਸ਼ੀ ਨੂੰ ਟਰੋਲ ਕਰ ਰਹੇ ਆ, ਉਹ ਕਿਹੋ ਜਿਹੀ ਮਾਨਸਿਕਤਾ ਲੈ ਕੇ ਬੈਠੇ ਆ? ਫਿਰ ਉਹਨਾਂ ਦੀ ਸੋਚ ਕਿਹੋ ਜਿਹੀ ਆ, ਕਿਹੋ ਜਿਹੀ ਆ ਉਹਨਾਂ ਦੀ ਸੋਚ ਜਿਹੜੇ ਅੱਜ ਉਹਨੂੰ ਟਰੋਲ ਕਰ ਰਹੇ ਆ? ਜਦੋਂ ਕਸ਼ਮੀਰ ਦੇ ਅੰਦਰ ਵਾਕਈ ਉਹਨਾਂ ਦੀ ਮਦਦ ਕਸ਼ਮੀਰੀ ਲੋਕਾਂ ਨੇ ਕੀਤੀ, ਵਾਕਈ ਉਹਨਾਂ ਲੋਕਾਂ ਦਾ ਕੋਈ ਕਸੂਰ ਨਹੀਂ। ਸਾਡੇ ਵੀ ਅੱਜ ਕੋਈ ਘਟਨਾ ਵਾਪਰ ਜੇ, ਪੰਜਾਬ 'ਚ ਵਾਪਰ ਜੇ, ਹੋਰ ਕਿਸੇ ਸੂਬੇ 'ਚ ਵਾਪਰ ਜੇ ਇਹੋ ਜਿਹੀ ਘਟਨਾ, ਤੇ ਉੱਥੇ ਆਮ ਲੋਕਾਂ ਦਾ ਤਾਂ ਕੋਈ ਸਰੋਕਾਰ ਹੀ ਨਹੀਂ ਹੋਊਗਾ ਇਹੋ ਜਿਹੀ ਘਟਨਾ ਦੇ ਨਾਲ। ਤੇ ਫਿਰ ਅਸੀਂ ਆਮ ਲੋਕਾਂ ਨੂੰ ਕਿਵੇਂ ਦੋਸ਼ੀ ਕਹਿ ਸਕਦੇ ਹਾਂ ਕਿ ਆਮ ਲੋਕ ਗਲਤ ਆ? ਜਿਨ੍ਹਾਂ ਲੋਕਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹ ਕੋਈ ਵੀ ਹੋਣ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਪਰ ਜਿਹੜੀ ਹਿਮਾਂਸ਼ੀ ਨੇ ਗੱਲ ਕਹੀ ਆ, ਉਹਨੂੰ ਸਲੂਟ ਆ ਕਿ ਉਹਨੇ ਇੰਨੀ ਸੱਚੀ ਗੱਲ ਬੋਲੀ ਆ, ਜਦੋਂ ਕਿ ਉਹਨੂੰ ਪਤਾ ਹੈ ਕਿ ਸਾਡੇ ਦੇਸ਼ ਵਿੱਚ ਮਾਹੌਲ ਕੀ ਬਣਿਆ, ਕੁਝ ਸਿਰਫਿਰੇ ਲੋਕ ਵੀ ਹੈਗੇ ਇੱਥੇ ਜਿਹੜੇ ਉਹਨੂੰ ਟਰੋਲ ਕਰ ਸਕਦੇ ਆ, ਫਿਰ ਵੀ ਉਹਨੇ ਸੱਚ ਬੋਲਣ ਦੀ ਹਿੰਮਤ ਰੱਖੀ ਤੇ ਸਹੀ ਗੱਲ ਜਿਹੜੀ ਚਾਹੀਦੀ ਆ। ਦੇਖੋ, ਸਾਡਾ ਭਾਰਤ, ਕਹਿੰਦੇ ਸਾਡਾ ਭਾਰਤ, ਸਾਡੇ ਸੰਵਿਧਾਨ ਦੇ ਅੰਦਰ ਲਿਖਿਆ ਧਰਮ ਨਿਰਪੱਖ ਆ, ਤੇ ਇੱਥੇ ਡੈਮੋਕ੍ਰੇਸੀ ਆ, ਲੋਕਤੰਤਰ ਆ, ਲੋਕਾਂ ਨੂੰ ਆਪਣੇ ਵਿਚਾਰ ਰੱਖਣ ਦਾ ਅਧਿਕਾਰ ਆ, ਜਿਹੜੇ ਸਹੀ ਵਿਚਾਰ ਆ ਉਹ ਰੱਖਣ ਦਾ ਅਧਿਕਾਰ ਆ। ਤੇ ਜੇ ਇੱਥੇ ਡੈਮੋਕ੍ਰੇਸੀ ਆ ਤੇ ਕਿੰਨੀ ਸਹੀ ਤੇ ਮਿਣਵੇਂ ਤੋਲਵੇਂ ਸ਼ਬਦਾਂ ਦੇ ਵਿੱਚ ਹਿਮਾਂਸ਼ੀ ਨੇ ਗੱਲ ਕਹੀ ਸੀ, ਤਾਂ ਫਿਰ ਉਹਨੂੰ ਇਸ ਤਰੀਕੇ ਟਰੋਲ ਕਰਨਾ, ਤਾਂ ਫਿਰ ਕਿਤੇ ਨਾ ਕਿਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਉਹ ਲੋਕ। ਤਾਂ ਬਹੁਤ ਦੁੱਖ ਹੋਇਆ ਉਹ ਸਾਰਾ ਜੋ ਮਾਹੌਲ ਚੱਲ ਰਿਹਾ ਪਿਛਲੇ 2-3 ਦਿਨਾਂ ਤੋਂ ਹਿਮਾਂਸ਼ੀ ਦੇ ਖਿਲਾਫ, ਤਾਂ ਦੇਖ ਕੇ ਬਹੁਤ ਦੁੱਖ ਹੋਇਆ ਕਿ ਸਾਡੇ ਲੋਕਾਂ ਦੀ ਮਾਨਸਿਕਤਾ ਕਿਹੋ ਜਿਹੀ ਆ, ਐਵੇਂ ਹੀ ਇੱਕ ਧੀ ਨੂੰ ਟਰੋਲ ਕਰ ਰਹੇ ਆ ਜਿਹੜੀ ਖੁਦ ਇੱਕ ਸਦਮੇ ਦੇ ਵਿੱਚ ਆ, ਗਹਿਰੇ ਸਦਮੇ ਦੇ ਵਿੱਚ ਆ। ਜਿਹੜੀ ਧੀ ਦਾ 7 ਦਿਨਾਂ ਦੇ ਅੰਦਰ ਅੰਦਰ ਸੰਸਾਰ ਹੀ ਉੱਜੜ ਜਾਵੇ ਤਾਂ ਉਹ ਕਿਹੋ ਜਿਹੇ ਸਦਮੇ ਦੇ ਵਿੱਚੋਂ ਨਿਕਲ ਰਹੀ ਹੋਊਗੀ, ਤੁਸੀਂ ਆਪ ਹੀ ਸੋਚ ਕੇ ਵੇਖੋ। ਤੇ ਫੇਰ ਉੱਤੋਂ ਉਹਨੂੰ, ਜਦੋਂ ਉਹਨੂੰ ਪਤਾ ਸੀ ਸਾਡੇ ਦੇਸ਼ ਦਾ ਮਾਹੌਲ ਇਹੋ ਜਿਹਾ, ਫਿਰ ਵੀ ਉਹਨੇ ਸੱਚਾਈ ਬੋਲੀ ਆ ਤਾਂ ਉਹਨੂੰ ਟਰੋਲ ਕੀਤਾ ਜਾ ਰਿਹਾ। ਤਾਂ ਸਲੂਟ ਆ ਹਿਮਾਂਸ਼ੀ ਨੂੰ, ਜਿਹਨੇ ਸੱਚ ਤੇ ਜਿਹੜੀ ਖੜੀ, ਜਿਹਨੇ ਸੱਚ ਬੋਲਿਆ।
ਤੇ ਉਹੋ ਜਿਹੇ ਲੋਕਾਂ ਨੂੰ ਕੀ ਕਹੀਏ, ਇਹੋ ਜਿਹੇ ਸਿਰਫਿਰੇ ਲੋਕਾਂ ਨੂੰ ਜਿਨ੍ਹਾਂ ਨੇ ਹਿਮਾਂਸ਼ੀ ਨੂੰ ਟਰੋਲ ਕਰਨਾ ਸ਼ੁਰੂ ਕੀਤਾ। ਦੇਖਿਓ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਕਿਹੋ ਕਿਹੋ ਜਿਹੀਆਂ ਗੱਲਾਂ ਉਸ ਧੀ ਦੇ ਬਾਰੇ ਇਹੋ ਜਿਹੇ ਸਿਰਫਿਰੇ ਲੋਕਾਂ ਵੱਲੋਂ ਲਿਖੀਆਂ ਜਾ ਰਹੀਆਂ ਨੇ। ਆਪਾਂ ਤਾਂ ਵੀ ਉਹ ਗੱਲਾਂ ਵੀ ਤੁਹਾਨੂੰ ਨਹੀਂ ਦਿਖਾ ਸਕਦੇ ਜੋ ਕੁਛ ਸਿਰਫਿਰੇ ਲੋਕ ਉਸ ਧੀ ਦੇ ਬਾਰੇ, ਕੁਝ ਕੁ ਲੋਕ, ਸਾਰੇ ਲੋਕ ਨਹੀਂ, ਲੋਕਾਂ ਦੀ ਵੱਡੀ ਗਿਣਤੀ ਲੋਕਾਂ ਦੀ ਹਮਦਰਦੀ ਆ ਹਿਮਾਂਸ਼ੀ ਦੇ ਨਾਲ, ਪਰ ਜਿਹੜੇ ਕਹਿ ਸਕਦੇ ਆ ਖੁਦ ਇੱਕ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਜਿਨ੍ਹਾਂ ਲੋਕਾਂ ਦੇ ਦਿਮਾਗਾਂ ਦੇ ਅੰਦਰ ਨਫ਼ਰਤ ਭਰੀ ਹੋਈ ਆ, ਉਹ ਲੋਕ ਦੇਖਿਓ ਕਿਹੋ ਕਿਹੋ ਜਿਹਾ ਜ਼ਹਿਰ ਉਹਦੇ ਬਾਰੇ ਉਗਲ ਰਹੇ ਨੇ। ਪਰ ਫਿਰ ਵੀ ਮੈਂ ਕਹਿੰਦੀ ਆ ਕਿ ਸਲੂਟ ਆ ਹਿਮਾਂਸ਼ੀ ਨੂੰ, ਜਿਹਨੇ ਸੱਚ ਬੋਲਣ ਦੀ ਹਿੰਮਤ ਰੱਖੀ।